ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸਾਰੇ ਕਿੱਦਾਂ, ਠੀਕ ਠਾਕ ਹੋ? ਪਿੰਡ ਮੇਲਾ ਸ਼ੁਰੂ ਹੋ ਗਿਆ ਆ ਤੇ ਹਜੇ ਆਏ ਨਹੀਂ ਹੈਗੇ, ਮੱਥਾ ਟੇਕਣ ਆਵਾਂਗੇ ਕੱਲ। ਉਹ ਤਾਂ ਉੱਦਾਂ ਯਾਰਾਂ ਦੋਸਤਾਂ ਨੇ, ਮੁੰਡਿਆਂ ਨੇ ਜਲੇਬੀਆਂ ਮੰਗਾਈਆਂ, ਜਲੇਬੀਆਂ ਲੈਣ ਚ ਆਇਆ ਆ। ਤੇ ਮੇਲਾ ਹਜੇ ਭਰਿਆ ਵੀ ਹੈ ਨਹੀਂ, ਉਹ ਪਹਿਲਾਂ ਵਾਲੀ ਗੱਲਬਾਤ ਵੀ ਹੈ ਨਹੀਂ ਯਾਰ, ਜਿੱਦਾਂ ਪਹਿਲਾਂ ਹੁੰਦੀ ਸੀ ਨਾ, ਉਹ ਗੱਲਬਾਤ ਵੀ ਹੈ ਨਹੀਂ ਹੁਣ। ਆ ਮੇਲਾ ਖਾਲੀ ਪਿਆ ਯਾਰ, ਮੇਲਾ ਤਾਂ ਖਾਲੀ ਪਿਆ ਪੂਰਾ। ਆ ਗਰਮਾ ਗਰਮ ਜਲੇਬੀਆਂ ਨਿਕਲ ਰਹੀਆਂ। ਇੱਥੇ ਆਓ, ਅੰਕਲ ਉਹਨਾਂ ਕੋਲ ਆਓ, ਆ ਕੇ ਰੁਕੋ, ਬਹੁਤ ਵਧੀਆ ਜਲੇਬੀਆਂ, ਪਕੌੜੇ, ਸਾਰਾ ਕੁਝ ਹੁੰਦਾ ਇਹਨਾਂ ਤੋਂ। ਆ ਲਓ, ਆ ਛੱਪੜ ਦੇ ਨਾਲ ਦੁਕਾਨ ਆ, ਆਓ ਤੇ ਜਲੇਬੀਆਂ ਖਾਓ। ਹਾਂਜੀ ਭਾਜੀ, ਭੁਪਿੰਦਰ ਭਾਜੀ ਕਿੱਦਾਂ? Thank you ਭਾਜੀ। ਯਾਰ ਪਹਿਲਾਂ ਵਾਲੀ ਗੱਲਬਾਤ ਹੀ ਹੈ ਨਹੀਂ ਯਾਰ। ਪਹਿਲਾਂ ਕਿੱਦਾਂ ਆ, ਮੈਂ ਕਿਹਾ ਪਹਿਲੇ ਦੂਏ ਦਿਨ ਐਨ ਫੁੱਲ ਮੇਲਾ ਭਰਿਆ ਹੁੰਦਾ ਸੀ, ਹੁਣ ਉਹ ਗੱਲਬਾਤ ਇੱਥੇ ਬੈਠੇ ਹੁੰਦੇ ਸੀਗੇ ਭਲਵਾਨ ਹੁਣੀ ਆ ਗਏ ਤੇ ਹੁਣ ਹੈ ਹੀ ਨਹੀਂ ਕੋਈ ਯਾਰ, ਸਾਰੇ ਬਾਹਰ ਬੂਰ ਚਲ ਗਏ ਯਾਰ, ਉਹ ਗੱਲਬਾਤ ਹੀ ਹੈ ਨਹੀਂ, ਆਉਣ ਨੂੰ ਦਿਲ ਵੀ ਨਹੀਂ ਕਰਦਾ। ਹੈਲੋ ਸੁੱਖੇ ਭਾਜੀ, ਆਹ ਜਲੇਬੀਆਂ ਦੇਖੋ, ਬਾਕੀ ਗੱਲ ਭਾਜੀ ਬਾਅਦ ਚੋਂ ਕਰਦੇ ਆ। ਉਹ ਗੱਲਬਾਤ ਹੈ ਨਹੀਂ ਅੰਕਲ ਪਹਿਲਾਂ ਵਾਲੀ, ਹੈ ਨਾ, ਘਟ ਗਿਆ ਕੰਮ। ਜ਼ਿਆਦਾਤਰ ਬੰਦੇ ਬਾਹਰ ਹੀ ਚਲ ਗਏ, ਸਾਰੇ ਬੰਦੇ ਹੈ ਹੀ ਨਹੀਂ ਆਪਣੇ ਕੋਈ। ਇੱਦਾਂ ਇੱਕ ਇੱਕ ਟਾਈਮ ਹੁੰਦਾ ਸੀ ਵੀਹ ਵੀਹ ਪੱਚੀ ਪੱਚੀ ਜਣੇ ਇੱਥੇ ਆ ਕੇ ਤੁਹਾਡੇ ਕੋਲ ਬੈਠੇ ਰਹਿੰਦੇ ਸੀ, ਉਹ ਭਲਵਾਨ ਲਿੱਦਣਾ ਦੇ ਸਾਰੇ ਬੰਦੇ ਇੱਥੇ ਆ ਕੇ ਬੈਠੇ ਹੁੰਦੇ ਤੁਹਾਡੇ ਕੋਲ। ਸੌਰੀ, ਕਿੰਨੇ ਪੈਸੇ ਅੰਕਲ ਜੀ? ਕੋਈ ਗੱਲ ਨੀ।
ਕਿੰਨੇ ਪੈਸੇ? ਕੱਲ੍ਹ ਦੇ ਪੈਸੇ ਦੇ ਅੱਧਾ ਕਿਲੋ ਪਕੌੜੇ, ਬਾਕੀ ਕੱਲ੍ਹ ਦੇ ਪੈਸੇ। ਦੋ ਕਿਲੋ ਜਲੇਬੀਆਂ, ਦੋ ਕਿਲੋ ਪਕੌੜੇ ਸੀ। ਪਰਚੀ ਬਣਾ ਲਾ ਬਸ਼ੱਕ ਮੈਂ ਦੇ ਕੋਈ ਨਹੀਂ। ਬਾਪਾ ਜੀ ਦੇ ਦੇ ਕੋਈ ਆ ਫੋਨ ਆਉਣਾ ਜੀ।
ਆ ਬੱਲੇ ਸ਼ਰਾ ਬੰਦੇ ਆਪਣੇ ਰੇੜੀਆਂ ਰੂੜੀਆਂ ਸਾਰਿਆਂ ਦੀਆਂ ਲੱਗੀਆਂ ਹੋਈਆਂ, ਗੱਲਬਾਤ ਹੈਗੀ ਆ ਸਾਰਿਆਂ ਦੀ। ਬੁਲਦਾਂ ਬੁਲਦਾਂ ਦੀਆਂ ਦੌੜਾਂ, ਸਾਰਾ ਕੁਛ ਹੋਊਗਾ ਸ਼ੁਰੂ। ਹੋ ਗਿਆ। ਧੰਨਵਾਦ ਜੀ, ਕੱਲ ਆ ਕੇ ਲੈ ਕੇ ਜਾਂਦੇ ਜੀ। ਮਿੱਤਰੋ, ਮੇਲੇ 'ਚ ਗੱਲਬਾਤ ਹੌਲੀ ਹੌਲੀ ਭਰੂਗਾ ਮੇਲਾ। ਅੱਜ ਦੂਆ ਤੀਆ ਦਿਨ ਆ ਤੇ ਦੁਕਾਨਾਂ ਸੱਜ ਚੁੱਕੀਆਂ ਆ ਪੂਰੀਆਂ, ਠੀਕ ਆ। ਬੰਦਾ ਕੋਈ ਆਪਣਾ ਟੱਕਰ ਨਹੀਂ ਡਿਆ, ਕੋਈ ਹੈ ਹੀ ਨਹੀਂ ਬੰਦਾ। ਨਹੀਂ ਤਾਂ ਮੇਲੇ ਤਾਂ ਭੈਣ ਚੋਦ ਮੈਂ ਕਿਹਾ ਮਾੜਾ ਜਿਹਾ ਦੋ ਚਾਰ ਕਦਮ ਅਗਾਂਹ ਨੂੰ ਚੱਲੋ ਤਾਂ ਆਪਣੇ ਬੰਦੇ ਖੜੇ ਹੁੰਦੇ ਸੀ, ਹੁਣ ਤਾਂ ਬੰਦਾ ਹੀ ਹੈ ਨਹੀਂ ਕੋਈ। ਮੁੰਡੇ ਸਾਰੇ ਬਾਹਰ ਬੂਰ ਚਲ ਗਏ ਯਾਰ। ਆਪਣਾ ਕਾਰਗਲ ਲੋਗੀ ਮੇਲਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦੇ ਨੇ ਬਾਈ, ਮੇਲਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦੇ ਨੇ ਫੋਨ ਕਰਨ ਲੱਗ ਜਾਣਾ ਕਿ ਬਈ ਲੱਕੀ ਕਦ ਆਉਣਾ, ਕਿੱਦਾਂ ਹਿਸਾਬ ਕਿਤਾਬ ਆ, ਠੀਕ ਆ। ਕਾਰਗਲ ਮੁਕੰਦਪੁਰ ਲੋਗੀ ਬੜਾ ਪਿਆਰ ਕਰਦਾ ਸੀ ਯਾਰ, ਆਪਣਾ ਭਰਾ ਸੀਗਾ ਉਹ, ਵੱਡਾ ਵੱਡਾ ਭਰਾ ਸੀ ਆਪਣਾ। ਬਲਜੀਤਾ ਅਮਰੀਕਾ ਅਮਰੀਕਾ ਚਲ ਗਿਆ ਜਿਹੜਾ ਬਲਜੀਤਾ, ਲੱਕੀ, ਗੋਪੀ ਹੁਣੀ, ਮੌਲੀ ਹੁਣੀ, ਠੀਕ ਹੈ, ਜੀਤੇ ਹੁਣੀ, ਇਹ ਸਾਰੇ ਆਪਣੇ ਜੱਸੀ ਹੁਣੀ, ਸਾਰੇ ਮਤਲਬ ਆਪਣੇ ਮੁੰਡੇ ਹੁੰਦੇ ਸੀ ਮੇਲੇ 'ਚ। ਉਹ ਬਾਹਰਲਾ ਤਾਂ ਖੰਘ ਵੀ ਨਹੀਂ ਸਕਦਾ ਸੀ, ਤੈਨੂੰ ਤੁਹਾਨੂੰ ਪਤਾ ਹੀ ਆ ਜੀ, ਠੀਕ ਹੈ। ਖੰਘ ਤਾਂ ਚਲੋ ਹੁਣ ਵੀ ਨਹੀਂ ਸਕਦਾ, ਇੱਦਾਂ ਦੀ ਗੱਲ ਨਹੀਂ, ਹਜੇ ਵੀ ਭਰਾ ਆਪਣੇ ਬੈਠੇ ਆ, ਇੱਦਾਂ ਦੀ ਗੱਲ ਨਹੀਂ ਕੋਈ। ਤੇ ਬਾਕੀ ਗੱਲਬਾਤ ਜੋ ਇਹ ਆ, ਬਲਜੀਤ ਤੇ ਤੈਨੂੰ ਲਾਈਵ ਮੇਲਾ ਦਿਖਾਵਾਂਗੇ ਚੌਂਕੀਆਂ ਦਾ, ਅਮਰੀਕਾ ਅਮਰੀਕਾ ਵਾਲੇ ਆ, ਤੈਨੂੰ ਲਾਈਵ ਮੇਲਾ ਦਿਖਾਵਾਂਗੇ। ਲਵ you ਆ ਤੇਰੇ ਨਾਲ। ਵੀਡੀਓ ਕਾਲ ਕਰ ਲਈ ਜਾਂ ਜਿੱਦਾਂ ਤੈਨੂੰ ਠੀਕ ਲੱਗਦਾ, ਬਾਕੀ ਤਾਂ ਭਾਈ ਤੇਰੀ ਤੁਹਾਡੀ ਮਰਜ਼ੀ ਆ। ਬਾਹਰ ਅਮਰੀਕਾ ਵਾਲੇ ਹੋ ਗਏ ਆ ਤੁਸੀਂ, ਤੁਹਾਨੂੰ ਕਿੱਥੇ ਮਿਸ ਕਾਲਾਂ ਦਿਖਦੀਆਂ ਹੁਣ। ਤੇ ਆਹ ਗੱਲਬਾਤ ਆ। ਦੋ ਮਿੰਟ ਹੋਲਡ ਕਰਿਓ ਮਿੱਤਰੋ, ਭੈਣ ਚੋਦ ਦੇ ਬੱਚੇ ਨਾ ਲੱਗੇ ਐ ਨਾਲ ਦੇ ਲਫਾਫੇ ਬੁੜੀਆਂ ਦੀ ਇੱਕ ਬਹੁਤ ਗੰਦੀ ਆ ਆਦਤ ਆ ਯਾਰ, ਬਹੁਤ ਖਿੱਚ ਚੜ੍ਹਦੀ ਆ ਇੱਕ ਭੈਣ ਚੋਦ ਬੁੜੀਆਂ ਤੇ, ਜਿਹੜੀਆਂ ਕਈ ਹੁੰਦੀਆਂ ਬੁੜੀਆਂ ਜਿਹਨਾਂ ਦੀ ਨੀਤ ਕਹਿ ਲੈ ਮਾੜੀ ਦੀ ਮਾੜੀ ਹੀ ਰਹਿੰਦੀ ਆ ਭੈਣ ਚੋਦ। ਮਤਲਬ ਹੱਥ ਹੱਥ 'ਚ ਕੁਛ ਉਹਨਾਂ ਦੇ ਵੀ ਉਹੀ, ਮੰਨ ਲਾ ਹੁਣ ਮੇਲੇ ਤੇ ਬੰਦਾ ਇੱਦਾਂ ਆਇਆ ਹੋਇਆ ਆ ਕਿ ਮੇਲੇ ਤੋਂ ਯਾਰ ਖਾਣ ਪੀਣ ਵਾਲੀ ਚੀਜ਼ ਲੈ ਲਈ, ਜਲੇਬੀਆਂ ਲੈ ਲਈਆਂ, ਉਹਨਾਂ ਦੇ ਹੱਥ 'ਚ ਵੀ ਜਲੇਬੀਆਂ ਦਾ ਲਿਫਾਫਾ ਹੋਊਗਾ, ਫੇਰ ਵੀ ਨੀਤ ਸਾਲੀ ਮਾੜੀ ਹੁੰਦੀ ਜਨਤਾ ਦੀ ਭੈਣ ਚੋਦ, ਦੇਖਣਾ ਲਿਫਾਫੇ ਵੱਲੇ ਹੀ ਹੁੰਦਾ ਇਹਨਾਂ ਨੇ। ਹਾਂ, ਇਹ ਮਾੜੀ ਨੀਤਾਂ ਦੀ ਨਿਸ਼ਾਨੀਆਂ ਆ ਯਾਰ। ਇਹ ਭੈਣ ਚੋਦ ਜਿਨ੍ਹਾਂ ਨੇ ਕਦੇ ਕੋਈ ਦੇਖਿਆ ਨਹੀਂ ਨਾ ਹੁੰਦਾ, ਬੜੀ ਉਹਨਾਂ ਦੀ ਖਿੱਚ ਬਹੁਤ ਚੜ੍ਹਦੀ ਹੈ ਯਾਰ ਜਿਹੜੇ ਇੱਦਾਂ ਕਰਦੇ ਆ। ਭੈਣ ਚੋਦ ਲਿਫਾਫੇ ਤੋਂ ਕੱਢ ਕੇ ਮੰਗ ਕੇ ਖਾ ਲਓ ਯਾਰ, ਹੈਂ ਲਿਫਾਫੇ ਵੱਲ ਭੈਣ ਦੇ ਯਾਰ ਸਿੱਧਾ ਹੀ ਦੇਖਣ ਲੱਗ ਜਾਂਦੇ ਆ। ਭਰਾ ਤੁਹਾਡਾ ਪਹੁੰਚ ਗਿਆ ਹੁਣ ਹਵੇਲੀ, ਹਵੇਲੀ ਆ ਗਏ ਆ ਹੁਣ ਆਪਾਂ। ਗੱਲ ਸਮਝਿਆ ਨਾ ਤੁਸੀਂ, ਮਾੜੀ ਨੀਤਾਂ ਦੀ ਨਿਸ਼ਾਨੀਆਂ ਹੁੰਦੀਆਂ ਬਾਬਾ। ਹੁਣ ਸਿੱਟਣੀ ਪੈਣੀ ਮਾੜੀ ਜਿਹੀ ਜਲੇਬੀ ਭੈਣ ਦੀ ਆ ਗਿਆ। ਚਲੋ ਓਕੇ, ਲਵ you ਸਾਰਿਆਂ ਨੂੰ। ਇੱਕ ਮਿੰਟ ਤੁਹਾਨੂੰ ਜਲੇਬੀਆਂ ਲਿਫਾਫੇ 'ਚ ਪਾ ਕੇ ਇੱਦਾਂ ਥੋੜ੍ਹਾ ਜਿਹਾ ਗੱਲਬਾਤ ਦਿਖਾਵਾਂਗੇ ਪੂਰੀ। ਕੱਲ੍ਹ ਜਾਣਾ ਮੇਲੇ ਤੇ, ਗੱਲ ਮੇਲਾ ਹੀ ਨਹੀਂ ਭਰਿਆ ਯਾਰ। ਚੱਲ ਕੋਈ ਨਹੀਂ, ਕੱਲ੍ਹ ਜਾਣਾ ਆਪਾਂ, ਪਰ ਇੱਕ ਗੱਲ ਦੱਸਾਂ, ਕੋਈ ਵੀ ਆਪਣਾ ਬੰਦਾ ਨਹੀਂ ਟੱਕਰਿਆ, ਕੋਈ ਵੀ। ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਬੈਠੇ ਆ ਹਜੇ ਵੀ, ਜਿੰਦੇ ਰਹਿਣ ਭਰਾ ਮੇਰੇ। ਜੱਗ ਜਿਉਂਦਿਆਂ ਦੇ ਮੇਲੇ ਬੱਲੇ ਆ।
ਗਰਮਾ ਗਰਮ ਜਲੇਬੀਆਂ। ਜੈ ਰਾਜਾ ਸਾਹਿਬ ਜੀ, ਸਭ ਤੋਂ ਵੱਡਾ ਹੀ ਆ ਮਾਲਕਾ। ਮਾੜੀ ਨੀਤ ਕੱਢਣ ਲੱਗੇ ਆ ਲੈ, ਜਿਹੜੀਆਂ ਦੇਖਦੀਆਂ ਤੁਹਾਡੀ ਮਾੜੀ ਨੀਤ ਆ ਜਾ। ਲੋ ਮਿੱਤਰੋ, ਖਾ ਲਓ ਜਲੇਬੀਆਂ, ਆਇਓ ਆ ਗਰਮ ਗਰਮ ਜਲੇਬੀਆਂ। ਲਵ you ਸਾਰਿਆਂ ਨੂੰ। ਹੁਣ ਜਿਹੜੇ ਮੇਰੇ ਭਰਾ ਆ ਨਾ, ਵੀਡੀਓ ਵਧੀਆ ਲੱਗੀ ਤਾਂ ਤੁਹਾਨੂੰ ਦੇਖ ਲਓ ਲਾਈਵ ਮੇਲਾ ਦਿਖਾ ਕੇ ਲਿਆਇਆ, ਕੱਲ ਵੀ ਦਿਖਾਵਾਂਗੇ। ਤੇ ਚੈਨਲ ਫੋਲੋ ਕਰ ਦਿਓ, ਵੱਧ ਤੋਂ ਵੱਧ ਫੋਲੋ ਕਰ ਦਿਓ, ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ। ਲਵ you ਸਾਰਿਆਂ ਨੂੰ।